ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਇੱਕ ਚਿੱਠੀ। ਵਾਹਿਗੁਰੂ ਮੇਰੇ ਪਤੀ ਦੀ ਲੰਬੀ ਉਮਰ ਕਰੀਂ, ਉਹ ਜਲਦੀ ਨਾਲ ਠੀਕ ਹੋ ਕੇ ਘਰੇ ਆ ਜੇ ਤੇ ਮੈਨੂੰ ਵੀ ਸੁੱਖ ਦਾ ਸਾਹ ਆਵੇ। ਮਿਹਰ ਕਰਿਓ ਬਾਬਾ ਜੀ। ਮੈਂ ਪਤੀ ਦੀਆਂ ਸੁੱਖਾਂ ਸੁੱਖਦੀ ਗੁਰੂ ਘਰ ਨੂੰ ਆਉਣ ਲੱਗੀ ਤਾਂ ਗਿਆਨੀ ਜੀ ਨੇ ਪਿੱਛਿਓਂ ਆਵਾਜ਼ ਮਾਰਤੀ, "ਧੀਏ, ਪ੍ਰਸ਼ਾਦ ਤਾਂ ਲੈ ਜਾ।" ਮੈਂ ਗਿਆਨੀ ਜੀ ਤੋਂ ਪ੍ਰਸ਼ਾਦ ਲੈ ਕੇ ਵਾਪਸ ਘਰ ਆ ਗਈ ਤੇ ਜਲਦੀ ਨਾਲ ਰੋਟੀ ਪਾਣੀ ਬਣਾ ਕੇ ਆਪਣੇ ਦਿਓਰ ਦੇ ਨਾਲ ਗੱਡੀ ਵਿੱਚ ਬੈਠ ਕੇ ਹਸਪਤਾਲ ਆਪਣੇ ਪਤੀ ਦਾ ਪਤਾ ਲੈਣ ਚਲੀ ਗਈ। ਮੇਰਾ ਪਤੀ ਪਿਛਲੇ ਕੁਝ ਦਿਨਾਂ ਤੋਂ ਠੀਕ ਨਹੀਂ ਸੀ। ਉਸ ਨੂੰ ਇੱਕ ਨਾਮੁਰਾਦ ਬਿਮਾਰੀ ਹੋ ਗਈ ਸੀ, ਜਿਸ ਦਾ ਕੋਈ ਇਲਾਜ ਨਹੀਂ ਹੈ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ, ਇਹ ਡਾਕਟਰਾਂ ਦਾ ਕਹਿਣਾ ਸੀ। ਪਰ ਮੈਨੂੰ ਮੇਰੇ ਸੱਚੇ ਪਾਤਸ਼ਾਹ 'ਤੇ ਪੂਰਾ ਯਕੀਨ ਸੀ। ਸਿਆਣੇ ਕਿਹਾ ਕਰਦੇ ਸੀ, ਜਿੱਥੇ ਦਵਾ ਕੰਮ ਨਹੀਂ ਕਰਦੀ, ਉੱਥੇ ਦੁਆ ਕੰਮ ਕਰਦੀ ਹੈ। ਇਸ ਲਈ ਮੈਨੂੰ ਪੂਰਾ ਯਕੀਨ ਸੀ ਕਿ ਇੱਕ ਨਾ ਇੱਕ ਦਿਨ ਮੇਰਾ ਪਤੀ ਚੰਗਾ ਭਲਾ ਹੋ ਜਾਏਗਾ। ਦੇਵਰ ਜੀ ਨੇ ਗੱਡੀ ਹਸਪਤਾਲ ਦੇ ਬਾਹਰ ਪਾਰਕਿੰਗ ਵਿੱਚ ਖੜ੍ਹੀ ਕਰ ਦਿੱਤੀ ਤੇ ਮੈਨੂੰ ਕਿਹਾ, "ਭਾਬੀ ਜੀ, ਤੁਸੀਂ ਜਾਓ ਮਹਿਤਾਬ ਭਾਜੀ ਦੇ ਕੋਲ, ਮੈਂ ਗੱਡੀ ਪਾਰਕਿੰਗ ਵਿੱਚ ਲਾ ਕੇ ਆਉਂਦਾ ਹਾਂ।" ਮੈਂ ਗੱਡੀ 'ਚੋਂ ਬਾਹਰ ਨਿਕਲ ਕੇ ਕੁਝ ਸਮਾਨ ਗੱਡੀ ਵਿੱਚੋਂ ਕੱਢ ਲਿਆ ਤੇ ਹਸਪਤਾਲ ਦੇ ਅੰਦਰ ਚਲੀ ਗਈ। ਜਦ ਮੈਂ ਮਹਿਤਾਬ ਦੇ ਕਮਰੇ ਵਿੱਚ ਪਹੁੰਚੀ ਤਾਂ ਮਹਿਤਾਬ ਬਹੁਤ ਹੀ ਪਿਆਰੀ ਨੀਂਦਰ ਸੁੱਤਾ ਪਿਆ ਸੀ। ਮੈਂ ਨਰਸ ਨੂੰ ਪੁੱਛਿਆ ਕਿ ਕਦੋਂ ਦੇ ਸੌਂ ਰਹੇ ਨੇ ਤਾਂ ਨਰਸ ਨੇ ਕਿਹਾ, "ਬਸ ਹੁਣੇ ਅੱਖ ਲੱਗੀ ਹੈ ਇਹਨਾਂ ਦੀ, ਦੇਖਿਓ ਕਿਤੇ ਉਠਾ ਨਾ ਦਿਓ।" ਮੈਂ ਨਰਸ ਦੀ ਗੱਲ ਸੁਣ ਕੇ ਮਹਿਤਾਬ ਦੇ ਬੈੱਡ ਦੇ ਕੋਲ ਜਾ ਕੇ ਬੈਠ ਗਈ ਤੇ ਮਹਿਤਾਬ ਦੇ ਵਾਲਾਂ ਵਿੱਚ ਹੱਥ ਫੇਰ ਕੇ ਮਨ ਵਿੱਚ ਸੋਚਣ ਲੱਗੀ, ਮਹਿਤਾਬ, ਜਲਦੀ ਨਾਲ ਠੀਕ ਹੋ ਜਾਓ, ਫਿਰ ਆਪਾਂ ਖੁਸ਼ੀ-ਖੁਸ਼ੀ ਰਿਹਾ ਕਰਾਂਗੇ ਤੇ ਮੈਂ ਵਾਅਦਾ ਕਰਦੀ ਹਾਂ, ਕਦੀ ਤੁਹਾਡੇ ਨਾਲ ਨਹੀਂ ਲੜਾਂਗੀ ਕਿਸੇ ਵੀ ਗੱਲ ਤੋਂ। ਮੇਰੇ ਵਿਆਹ ਨੂੰ ਪੂਰੇ 4 ਸਾਲ ਹੋ ਚੁੱਕੇ ਸੀ। ਸਾਡਾ ਵਿਆਹ ਘਰਦਿਆਂ ਦੀ ਮਰਜ਼ੀ ਦੇ ਨਾਲ ਹੀ ਹੋਇਆ ਸੀ। ਮੈਨੂੰ ਮਹਿਤਾਬ ਦੇ ਦੇਖਦੇ ਸਾਰ ਹੀ ਪਸੰਦ ਆ ਗਏ ਸੀ, ਪਰ ਮੈਂ ਮਹਿਤਾਬ ਨੂੰ ਪਸੰਦ ਨਹੀਂ ਸੀ। ਪਹਿਲਾਂ ਤੇ ਉਹ ਵਿਆਹ ਤੋਂ ਨਾਂਹ ਨੁੱਕਰ ਕਰਦੇ ਰਹੇ ਤੇ ਫਿਰ ਪਤਾ ਨਹੀਂ ਕੀ ਉਹਨਾਂ ਦੇ ਮਨ ਮਿਹਰ ਪਈ ਤੇ ਉਹਨਾਂ ਨੇ ਵਿਆਹ ਨੂੰ ਹਾਂ ਕਰ ਦਿੱਤੀ। ਵਿਆਹ ਤੋਂ ਪਹਿਲਾਂ ਮੈਨੂੰ ਮੇਰੇ ਮਾਂ-ਬਾਪ ਨੇ ਇੱਕੋ ਗੱਲ ਸਿਖਾਈ ਸੀ ਕਿ ਧੀਆਂ ਦਾ ਅਸਲੀ ਘਰ ਉਹਨਾਂ ਦੇ ਪਤੀ ਦਾ ਹੁੰਦਾ ਹੈ। ਮੈਂ ਇਹ ਗੱਲ ਆਪਣੇ ਦਿਲ ਦੇ ਅੰਦਰ ਘੁੱਟ ਕੇ ਸਮੇਟ ਲਈ। ਵਿਆਹ ਤੋਂ ਬਾਅਦ ਮਹਿਤਾਬ ਮੇਰੇ ਨਾਲ ਬਹੁਤ ਹੀ ਰੁੱਖਾ-ਰੁੱਖਾ ਵਿਵਹਾਰ ਕਰਨ ਲੱਗਾ। ਮੈਨੂੰ ਇਹ ਅਜੀਬ ਨਹੀਂ ਲੱਗਿਆ ਸੀ, ਕਿਉਂਕਿ ਵਿਆਹ ਤੋਂ ਪਹਿਲਾਂ ਵੀ ਕਦੀ ਉਹਨਾਂ ਮੇਰੇ ਨਾਲ ਫੋਨ 'ਤੇ ਗੱਲ ਨਹੀਂ ਕੀਤੀ ਸੀ ਤੇ ਹਮੇਸ਼ਾ ਹੀ ਲੋੜ ਅਨੁਸਾਰ ਬੋਲਦੇ ਸੀ। ਇਸ ਲਈ ਮੈਂ ਕਦੀ ਵੀ ਜ਼ਿਆਦਾ ਗੱਲ ਦਿਲ 'ਤੇ ਨਹੀਂ ਲਾਈ।
ਐਦਾਂ ਹੀ ਕਰਦੇ ਕਰਦੇ ਕਈ ਦਿਨ ਬੀਤ ਗਏ। ਉਹਨਾਂ ਦਿਨਾਂ ਨੇ ਕਦ ਮਹੀਨਿਆਂ ਦਾ ਰੂਪ ਲੈ ਲਿਆ ਤੇ ਕਦੋਂ ਸਾਲਾਂ ਵਿੱਚ ਬਦਲ ਗਏ, ਪਤਾ ਹੀ ਨਾ ਲੱਗਾ ਤੇ ਸਾਡੇ ਘਰ ਇੱਕ ਬੇਟੀ ਨੇ ਜਨਮ ਲੈ ਲਿਆ, ਜਿਸ ਦਾ ਨਾਮ ਮਹਿਤਾਬ ਨੇ ਖੁਸ਼ਪ੍ਰੀਤ ਰੱਖਿਆ। ਮੇਰੀ ਅਕਸਰ ਮਹਿਤਾਬ ਦੇ ਨਾਲ ਇਸ ਗੱਲ ਤੋਂ ਲੜਾਈ ਹੁੰਦੀ ਸੀ ਕਿਉਂਕਿ ਉਹ ਬਹੁਤ ਹੀ ਜ਼ਿਆਦਾ ਡਰਿੰਕ ਕਰਦੇ ਸੀ ਤੇ ਗੱਲ ਇੱਥੇ ਹੀ ਨਹੀਂ ਰੁਕੀ ਸੀ, ਵਿਆਹ ਤੋਂ ਪਹਿਲਾਂ ਤੇ ਵਿਆਹ ਤੋਂ ਬਾਅਦ ਵੀ ਉਹਨਾਂ ਦਾ ਕਈ ਔਰਤਾਂ ਦੇ ਨਾਲ ਨਜਾਇਜ਼ ਰਿਸ਼ਤਾ ਵੀ ਸੀ, ਜਿਸ ਦਾ ਕਿ ਮੇਰੇ ਕੋਲ ਹਰ ਗੱਲ ਦਾ ਸਬੂਤ ਸੀ। ਪਰ ਮੈਂ ਹਮੇਸ਼ਾ ਆਪਣੀ ਬੱਚੀ ਦੇ ਕਰਕੇ ਚੁੱਪ ਰਹਿੰਦੀ ਸੀ। ਜੇ ਮੇਰੀ ਬੱਚੀ ਨਾ ਹੁੰਦੀ ਤਾਂ ਮੈਂ ਕਦੋਂ ਦੀ ਛੱਡ ਕੇ ਚਲੀ ਜਾਂਦੀ, ਪਰ ਫਿਰ ਮੈਨੂੰ ਮੇਰੇ ਮਾਂ-ਬਾਪ ਦੀ ਗੱਲ ਯਾਦ ਆਉਂਦੀ ਤੇ ਮੈਂ ਚੁੱਪਚਾਪ ਬੈਠ ਜਾਂਦੀ। ਜਿੱਥੇ ਮਹਿਤਾਬ ਮੇਰੀ ਖ਼ਬਰਸਾਰ ਨਹੀਂ ਲੈਂਦਾ ਸੀ, ਉੱਥੇ ਸਾਰਾ ਪਰਿਵਾਰ ਮੈਨੂੰ ਬਹੁਤ ਇੱਜ਼ਤ ਤੇ ਪਿਆਰ ਦਿੰਦਾ ਸੀ। ਮੇਰਾ ਸਹੁਰਾ ਪਰਿਵਾਰ ਬਹੁਤ ਹੀ ਚੰਗਾ ਤੇ ਸਾਊ ਕਿਸਮ ਦਾ ਸੀ ਤੇ ਮੈਂ ਉਹਨਾਂ ਦਾ ਬਹੁਤ ਪਿਆਰ ਤੇ ਇੱਜ਼ਤ ਦੇਖ ਕੇ ਵੀ ਹਮੇਸ਼ਾ ਸ਼ਾਂਤ ਹੋ ਜਾਂਦੀ ਸੀ। ਪਰ ਕਿੰਨਾ ਔਖਾ ਹੁੰਦਾ ਹੈ ਨਾ, ਇੱਕ ਔਰਤ ਦਾ ਪਤੀ ਉਸਦੇ ਹੁੰਦਿਆਂ ਵੀ ਕਿਸੇ ਦੂਸਰੀ ਔਰਤ ਦੇ ਨਾਲ ਮੂੰਹ ਕਾਲਾ ਕਰੇ। ਮੇਰੀ ਤਕਲੀਫ਼ ਸਿਰਫ਼ ਇੱਕ ਔਰਤ ਹੀ ਸਮਝ ਸਕਦੀ ਸੀ ਕਿ ਮੈਂ ਕਿੰਨੀ ਤਕਲੀਫ਼ ਵਿੱਚ ਹਾਂ, ਪਰ ਮੈਂ ਫਿਰ ਵੀ ਗੱਲ ਦਿਲ 'ਤੇ ਨਹੀਂ ਲਾਉਂਦੀ ਸੀ। ਬਸ ਐਦਾਂ ਹੀ ਮੈਂ ਰੋਜ਼ ਗੁਰੂ ਘਰ ਜਾਣਾ ਤੇ ਮਹਿਤਾਬ ਦੀ ਲੰਮੀ ਉਮਰ ਦੀ ਤੇ ਠੀਕ ਹੋਣ ਦੀਆਂ ਸੁੱਖਾਂ ਮੰਗਣੀਆਂ। ਮੇਰਾ ਸੁਭਾਅ ਬਹੁਤ ਹੀ ਸ਼ਾਂਤ ਕਿਸਮ ਦਾ ਸੀ, ਜਿਸ ਦਾ ਕਿ ਮੇਰੇ ਪਤੀ ਮਹਿਤਾਬ ਨੇ ਬਹੁਤ ਫਾਇਦਾ ਉਠਾਇਆ। ਪਰ ਮੈਂ ਹਮੇਸ਼ਾ ਆਪਣੇ ਪਿਆਰ ਤੇ ਪਤਨੀ ਧਰਮ ਨੂੰ ਇਮਾਨਦਾਰੀ ਦੇ ਨਾਲ ਨਿਭਾਉਂਦੀ ਰਹੀ ਕਿ ਆਖਿਰਕਾਰ ਕਿਤੇ ਨਾ ਕਿਤੇ ਮਹਿਤਾਬ ਨੂੰ ਮੇਰੇ ਅੰਦਰ ਦਾ ਪਿਆਰ ਤਾਂ ਦਿਖੇ, ਤਾਂ ਜੋ ਉਹ ਸਹੀ ਰਾਸਤੇ 'ਤੇ ਆ ਜਾਏ। ਹੱਦ ਤਾਂ ਉਦੋਂ ਹੀ ਪਾਰ ਕਰ ਦਿੱਤੀ ਮਹਿਤਾਬ ਨੇ ਜਦ ਮੇਰੇ ਸਾਹਮਣੇ ਹੀ ਆਪਣੀਆਂ ਮਸ਼ੂਕਾਂ ਦੇ ਨਾਲ ਫੋਨ 'ਤੇ ਗੱਲ ਕਰਦਾ ਰਹਿੰਦਾ ਸੀ ਸਾਰਾ ਦਿਨ। ਪਰ ਮੈਂ ਕੀ ਕਰਾਂ, ਮੈਂ ਮਜਬੂਰ ਸੀ। ਇੱਕ ਪਾਸੇ ਮੇਰੇ ਮਾਂ-ਬਾਪ ਦੇ ਸਿਖਾਏ ਅਸੂਲ, ਦੂਜੇ ਪਾਸੇ ਸਹੁਰੇ ਪਰਿਵਾਰ ਦੀ ਇੱਜ਼ਤ, ਤੀਜੇ ਪਾਸੇ ਮੇਰੀ ਬੱਚੀ ਖੁਸ਼ਪ੍ਰੀਤ। ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ ਸੀ। ਮੈਂ ਰੋਜ਼ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਗੁਰੂ ਘਰ ਜਾਣਾ, ਅਰਦਾਸਾਂ ਬੇਨਤੀਆਂ ਕਰਨੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਹਿਤਾਬ ਦੀ ਸਿਹਤ ਵਿੱਚ ਕੁਝ ਅਸਰ ਦਿਖਣ ਲੱਗਿਆ ਤੇ ਡਾਕਟਰ ਨੇ ਕਿਹਾ ਕਿ ਮੈਡੀਕਲ ਸਾਇੰਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਇਹੋ ਜਿਹਾ ਮਰੀਜ਼ ਵੀ ਠੀਕ ਹੋ ਰਿਹਾ ਏ। ਮੈਨੂੰ ਇਹ ਗੱਲ ਸੁਣ ਕੇ ਬਹੁਤ ਹੀ ਸਕੂਨ ਮਿਲਿਆ। ਐਦਾਂ ਹੀ ਕੁਝ ਮਹੀਨਿਆਂ ਦੇ ਵਿੱਚ ਮਹਿਤਾਬ ਰਾਜ਼ੀ ਹੋ ਕੇ ਘਰ ਆ ਗਏ। ਮੈਂ ਆਪਣੇ ਗੁਰੂ ਸਾਹਿਬ ਦਾ ਬਹੁਤ ਸ਼ੁਕਰੀਆ ਅਦਾ ਕੀਤਾ, ਜਿਨ੍ਹਾਂ ਨੇ ਮੇਰੀ ਝੋਲੀ ਮੇਰਾ ਪਤੀ ਸਹੀ ਸਲਾਮਤ ਪਾ ਦਿੱਤਾ। ਹੁਣ ਜਦ ਕਦੀ ਵੀ ਮੈਂ ਮਹਿਤਾਬ ਦੀ ਸੇਵਾ ਕਰਦੀ ਹਾਂ ਤਾਂ ਉਹ ਮੇਰੇ ਵੱਲ ਮੱਠੀ ਜਿਹੀ ਮੁਸਕਾਨ ਦੇ ਨਾਲ ਦੇਖ ਕੇ ਹੰਝੂ ਸੁੱਟਣ ਲੱਗ ਜਾਂਦੇ ਹੈ। ਸ਼ਾਇਦ ਮਹਿਤਾਬ ਨੂੰ ਹੁਣ ਅਹਿਸਾਸ ਹੁੰਦਾ ਕਿ ਉਹ ਮੇਰੇ ਨਾਲ ਜੋ ਵੀ ਕਰਦੇ ਰਹੇ ਸਰਾਸਰ ਗਲਤ ਕਰਦੇ ਰਹੇ। ਸ਼ਾਇਦ ਅੱਜ ਉਹਨਾਂ ਨੂੰ ਮੇਰੇ ਧਰਮ, ਪਤਨੀ ਧਰਮ ਤੇ ਮੇਰੇ ਪਿਆਰ ਦੀ ਸਮਝ ਆ ਰਹੀ ਸੀ। ਮੇਰੇ ਲਈ ਇਹ ਬੜੇ ਮਾਣ ਦੀ ਗੱਲ ਸੀ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਹਿਤਾਬ ਆਪਣੇ ਪੈਰਾਂ 'ਤੇ ਚੱਲਣ ਵੀ ਲੱਗ ਪਏ ਤੇ ਦੁਬਾਰਾ ਆਪਣੇ ਕੰਮ 'ਤੇ ਜਾਣ ਲੱਗੇ। ਮਹਿਤਾਬ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੇ ਸੀ।
ਕੰਮ-ਕਾਰ ਤਾਂ ਬਹੁਤ ਚੰਗਾ ਸੀ। ਚਲੋ ਜਿਵੇਂ ਵੀ ਜ਼ਿੰਦਗੀ ਚੱਲਦੀ ਗਈ, ਚੱਲੀ ਗਈ। ਇਹ ਜ਼ਿੰਦਗੀ ਮੇਰੀ ਮੈਨੂੰ ਆਪਣੇ ਕੰਮਾਂ ਨਾਲ ਤੋਰਦੀ ਰਹੀ, ਮੈਂ ਤੁਰਦੀ ਰਹੀ। ਇੱਕ ਦਿਨ ਮੈਨੂੰ ਆਪਣੇ ਕੰਮ ਕਰਦੀ ਕਰਦੀ ਨੂੰ ਚੱਕਰ ਆ ਗਿਆ। ਮੇਰੇ ਸਿਰ ਵਿੱਚ ਬਹੁਤ ਹੀ ਭਿਆਨਕ ਦਰਦ ਹੋਣ ਲੱਗਾ। ਮੈਨੂੰ ਘਰ ਦੇ ਜਲਦੀ ਨਾਲ ਹਸਪਤਾਲ ਲੈ ਕੇ ਗਏ। ਮੇਰੇ ਕਾਫੀ ਸਾਰੇ ਟੈਸਟ ਹੋਏ। ਜਦ ਰਿਪੋਰਟ ਸਾਹਮਣੇ ਆਈ ਤਾਂ ਡਾਕਟਰਾਂ ਨੇ ਦੱਸਿਆ ਕਿ ਮੈਨੂੰ ਬ੍ਰੇਨ ਟਿਊਮਰ ਹੈ ਤੇ ਆਪਰੇਸ਼ਨ ਕਰਨ ਦੇ ਬਹੁਤ ਘੱਟ ਚਾਂਸ ਹੈ ਜਾਨ ਬਚ ਸਕਣ ਦੇ। ਜਦ ਮੈਨੂੰ ਇਹ ਗੱਲ ਦਾ ਪਤਾ ਲੱਗਾ ਤਾਂ ਮੈਂ ਮਨ ਵਿੱਚ ਸੋਚਣ ਲੱਗੀ ਕਿ ਇਸ ਦੁਨੀਆ ਦੇ ਜਾਣ ਤੋਂ ਬਾਅਦ ਮੇਰੀ ਬੱਚੀ, ਮੇਰੇ ਪਤੀ, ਮੇਰੇ ਸਹੁਰੇ ਪਰਿਵਾਰ ਦਾ ਕੀ ਹੋਊਗਾ। ਪਰ ਮੇਰਾ ਇਹ ਸੋਚਣਾ ਫਜ਼ੂਲ ਸੀ, ਕਿਉਂਕਿ ਇਹ ਜ਼ਿੰਦਗੀ ਕਦੇ ਵੀ ਇੱਕ ਬੰਦੇ ਦੇ ਜਾਣ ਦੇ ਨਾਲ ਨਹੀਂ ਰੁਕਦੀ। ਜ਼ਿੰਦਗੀ ਇੱਕ ਰੇਲ ਗੱਡੀ ਦੀ ਪਟੜੀ ਵਾਂਗ ਸਿੱਧੀ ਬਸ ਸਿੱਧੀ ਚਲੀ ਜਾਂਦੀ ਹੈ। ਚਾਹੇ ਅਸੀਂ ਜਿੰਨੇ ਮਰਜ਼ੀ ਘੋੜ ਮੋੜ ਲੈ ਲਈਏ, ਪਰ ਜ਼ਿੰਦਗੀ ਸਾਨੂੰ ਸਿੱਧਾ ਲੈ ਹੀ ਆਉਂਦੀ ਹੈ। ਜ਼ਿੰਦਗੀ ਇੱਦਾਂ ਹੀ ਮੇਰੀ ਲੰਘਦੀ ਗਈ। ਜਦ ਵਿਆਹੀ ਆਈ ਸੀ ਤਾਂ ਪਿਆਰ ਦੀ ਕੋਈ ਉਮੀਦ ਨਹੀਂ ਸੀ ਮਹਿਤਾਬ ਦੇ ਕੋਲੋਂ ਤੇ ਜਦ ਜ਼ਿੰਦਗੀ ਨੇ ਮੌਤ ਵੱਲ ਨੂੰ ਮੂੰਹ ਕਰ ਲਿਆ, ਉਦੋਂ ਮਹਿਤਾਬ ਨੂੰ ਵੀ ਆਪਣੀਆਂ ਬਾਹਾਂ ਵਿੱਚ ਭਰਨ ਨੂੰ ਤਿਆਰ ਖੜ੍ਹਾ ਸੀ, ਪਰ ਹੁਣ ਤਾਂ ਮੌਤ ਮੈਨੂੰ ਆਪਣੀਆਂ ਬਾਹਾਂ ਵਿੱਚ ਸਮੇਟਣ ਨੂੰ ਫਿਰਦੀ ਸੀ। ਮੈਂ ਬਹੁਤ ਹੀ ਖੁਸ਼ਕਿਸਮਤ ਹਾਂ ਕਿ ਮੈਨੂੰ ਇੰਨਾ ਵਧੀਆ ਸੋਹਣਾ ਪਰਿਵਾਰ ਮਿਲਿਆ, ਇੰਨੀ ਪਿਆਰੀ ਬੱਚੀ ਮਿਲੀ। ਚੱਲ ਜਿਵੇਂ ਵੀ ਸੀ, ਮਹਿਤਾਬ ਵੀ ਠੀਕ ਸੀ, ਆਖਿਰਕਾਰ ਉਸ ਸਹੀ ਰਸਤੇ 'ਤੇ ਆ ਗਿਆ। ਹੋਰ ਮੈਨੂੰ ਕੀ ਚਾਹੀਦਾ ਹੈ। ਨਾਲੇ ਜਦੋਂ ਦੀ ਮੇਰੀ ਬਿਮਾਰੀ ਦਾ ਮਹਿਤਾਬ ਨੂੰ ਪਤਾ ਚੱਲਿਆ, ਉਹ ਬਹੁਤ ਬਦਲ ਗਿਆ ਹੈ। ਨਾ ਤਾਂ ਹੁਣ ਉਹ ਜ਼ਿਆਦਾ ਡਰਿੰਕ ਕਰਦਾ ਤੇ ਨਾ ਹੀ ਕਿਸੇ ਔਰਤ ਦੇ ਨਾਲ ਕੋਈ ਰਿਸ਼ਤਾ ਰੱਖਦਾ, ਬਸ ਆਪਣੇ ਕੰਮ ਵੱਲ ਤੇ ਆਪਣੇ ਪਰਿਵਾਰ ਵੱਲ ਧਿਆਨ ਰੱਖਦਾ, ਜਿਸ ਦੀ ਕਿ ਮੈਨੂੰ ਬਹੁਤ ਖੁਸ਼ੀ ਹੈ। ਚਲੋ ਜਿਵੇਂ ਵੀ ਹੈ, ਮਰ ਤਾਂ ਆਰਾਮ ਨਾਲ ਸਕਾਂਗੀ ਹੁਣ। ਮੇਰੀ ਮਾਂ ਕਿਹਾ ਕਰਦੀ ਸੀ ਕਿ ਧੀਆਂ ਧਰੇਕਾਂ ਵਾਂਗ ਹੁੰਦੀਆਂ ਨੇ। ਪਤਾ ਹੀ ਨਹੀਂ ਚੱਲਦਾ ਕਦੋਂ ਵੱਡੀਆਂ ਹੋ ਜਾਂਦੀਆਂ ਨੇ। ਸਹੀ ਕਹਿੰਦੀ ਸੀ ਮੇਰੀ ਮਾਂ। ਖੁਸ਼ਪ੍ਰੀਤ ਦਾ ਵੀ ਪਤਾ ਹੀ ਨਹੀਂ ਚੱਲਿਆ ਕਦੋਂ ਉਹ ਵੱਡੀ ਹੋ ਗਈ। ਜਿਵੇਂ ਮੇਰੀ ਬੱਚੀ ਵੱਡੀ ਹੁੰਦੀ ਗਈ, ਉਵੇਂ ਡਾਕਟਰ ਵੀ ਬੋਲਣ ਲੱਗੇ ਕਿ ਇਹ ਹੁਣ ਜ਼ਿਆਦਾ ਦੇਰ ਨਹੀਂ ਜੀ ਸਕਦੀ। ਹੁਣ ਮੈਨੂੰ ਆਪ ਵੀ ਡਾਕਟਰਾਂ ਦੀ ਗੱਲ 'ਤੇ ਯਕੀਨ ਹੋਣ ਲੱਗਿਆ ਸੀ, ਕਿਉਂਕਿ ਮੇਰੇ ਦਰਦ ਹੁਣ ਮੇਰੇ ਵੱਸੋਂ ਬਾਹਰ ਹੁੰਦੇ ਜਾ ਰਹੇ ਸੀ। ਬਸ ਹੁਣ ਮੈਂ ਰੱਬ ਅੱਗੇ ਹੱਥ ਜੋੜਦੀ ਸੀ ਕਿ ਰੱਬਾ, ਮੈਨੂੰ ਇਸ ਦਰਦ ਤੋਂ ਛੁਟਕਾਰਾ ਦਵਾ ਤੇ ਮੈਂ ਖੁਸ਼ੀ-ਖੁਸ਼ੀ ਤੇਰੇ ਘਰ ਵਾਪਿਸ ਆ ਸਕਾਂ। ਮੈਨੂੰ ਪਤਾ ਚੱਲ ਗਿਆ ਸੀ ਕਿ ਮੇਰੇ ਕੋਲ ਹੁਣ ਕੁਝ ਹੀ ਦਿਨ ਹੈ, ਇਸ ਲਈ ਮੈਂ ਆਪਣੀ ਕਹਾਣੀ ਇੱਕ ਚਿੱਠੀ ਦੇ ਰੂਪ ਵਿੱਚ ਲਿਖ ਕੇ ਹਮੇਸ਼ਾ ਲਈ ਇਸ ਦੁਨੀਆ ਤੋਂ ਜਾ ਰਹੀ ਹਾਂ। ਮੈਨੂੰ ਉਮੀਦ ਹੈ ਜਦ ਮੇਰੀ ਲਿਖੀ ਇਹ ਮੇਰੀ ਦੁੱਖ ਤੇ ਸੰਘਰਸ਼ ਭਰੀ ਕਹਾਣੀ ਨੂੰ ਮਹਿਤਾਬ ਪੜ੍ਹਨਗੇ ਤਾਂ ਹੋ ਸਕਦਾ ਉਹਨਾਂ ਨੂੰ ਆਪਣੀ ਕੀਤੀ 'ਤੇ ਬਹੁਤ ਪਛਤਾਵਾ ਹੋਵੇ, ਪਰ ਮੈਂ ਉਹਨਾਂ ਨੂੰ ਇਹ ਯਕੀਨ ਦਿਵਾਉਣਾ ਚਾਹੁੰਦੀ ਹਾਂ ਕਿ ਜੋ ਵੀ ਹੋਇਆ ਉਹਦੇ ਵਿੱਚ ਵਕਤ ਦਾ ਹੇਰ-ਫੇਰ ਸੀ, ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਉਹ ਤਾਂ ਆਖ਼ਿਰਕਾਰ ਆਪਣੀ ਸਹੀ ਜਗ੍ਹਾ 'ਤੇ ਆ ਹੀ ਗਏ। ਉੱਗਦਾ ਸੂਰਜ ਦੇਖਿਆ ਸੀ ਜਦ ਮੈਂ, ਬਣ ਫੁੱਲਾਂ ਦਾ ਸ਼ਿੰਗਾਰ ਗਈ। ਚਾਨਣ ਵਰਗਾ ਹੋ ਗਿਆ ਮੇਰਾ ਮੁਖੜਾ, ਜਦ ਸੂਹਾ ਜੋੜਾ ਪਾ ਮੈਂ ਤੇਰੇ ਨਾਲ ਗਈ। ਮੇਰੀ ਤਾਂ ਕੋਈ ਮਜਬੂਰੀ ਨਾ ਸੀ, ਪਰ ਫਿਰ ਵੀ ਮੈਂ ਤੇਰੇ ਲਈ ਹਰ ਖੁਸ਼ੀ ਹਾਰ ਗਈ। ਦੱਸ ਵੇ ਚੰਦਰਿਆ ਕੀ ਸੀ ਤੇਰਾ, ਸੁੱਕ ਫੁੱਲਾਂ ਦੀ ਕਿਆਰੀ ਮੈਂ ਹਾਰ ਗਈ। ਨਾ ਤੂੰ ਜਾਣ ਸਕਿਆ ਮੇਰੇ ਦਰਦ ਨੂੰ, ਮੈਂ ਦੇਖ ਤੈਨੂੰ ਦਰਦ 'ਚ ਭਰੀ ਪੀਤੀ ਹਾਰ ਗਈ। ਚਾਰ ਦੀਵਾਰੀ ਦੀ ਦੁਨੀਆਂ ਵਿੱਚ ਰੱਖ ਕੇ, ਮੈਂ ਦੇਸੋਂ ਆਪਣੇ ਤੇਰੇ ਨਾਲ ਗਈ। ਉੱਗਦਾ ਸੂਰਜ ਦੇਖਿਆ ਸੀ ਜਦ ਮੈਂ, ਬਣ ਫੁੱਲਾਂ ਦਾ ਸ਼ਿੰਗਾਰ ਗਈ। ਉੱਗਦਾ ਸੂਰਜ ਦੇਖਿਆ ਸੀ ਜਦ ਮੈਂ, ਬਣ ਫੁੱਲਾਂ ਦਾ ਸ਼ਿੰਗਾਰ ਗਈ। ਮੈਂ ਆਪ ਦੀ ਧਰਮ ਪਤਨੀ ਪਰਮਿੰਦਰ। ਜਦੋਂ ਇਹ ਚਿੱਠੀ ਪਰਮਿੰਦਰ ਦੇ ਪਤੀ ਮਹਿਤਾਬ ਨੇ ਪੜ੍ਹੀ ਤੇ ਉਸਦੇ ਮੂੰਹੋਂ ਕੁਝ ਏਦਾਂ ਬੋਲ ਨਿਕਲੇ, ਹੇ ਵਾਹਿਗੁਰੂ, ਮੈਂ ਇੰਨੇ ਦੁੱਖ ਦਿੱਤੇ ਆਪਣੀ ਪਤਨੀ ਨੂੰ, ਹੁਣ ਮੈਂ ਕਿਵੇਂ ਪ੍ਰਾਸ਼ਚਿਤ ਕਰਾਂ? ਜੋ ਗਲਤੀਆਂ ਮੈਂ ਕੀਤੀਆਂ ਇਹ ਮੈਨੂੰ ਪਤਾ ਹੈ, ਉਹਦੇ ਲਈ ਰੱਬ ਮੈਨੂੰ ਕਦੀ ਮੁਆਫ਼ ਨਹੀਂ ਕਰੇਗਾ, ਪਰ ਪਰਮਿੰਦਰ ਤੂੰ ਮੈਨੂੰ ਮੁਆਫ਼ ਕਰ ਦੀਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।